ਮੁਰਦਾਬਾਦ! ਲਾਲਜੀਤ ਸਿੰਘ ਭੁੱਲਰ ਮੁਰਦਾਬਾਦ!
ਲਾਲਜੀਤ ਭੁੱਲਰ ਹਾਏ ਹਾਏ!
ਹਾਏ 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 ਹਾਏ!
ਲਾਲਜੀਤ ਭੁੱਲਰ ਹਾਏ ਹਾਏ!
ਹਾਏ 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 ਹਾਏ!
ਲਾਲਜੀਤ ਭੁੱਲਰ ਹਾਏ ਹਾਏ!
ਹਾਏ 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 ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਜੀਵ ਭੁੱਲਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਆ ਕੀ ਹੋਇਆ? ਲਾਲਜੀਤ ਭੁੱਲਰ ਮੋਇਆ। ਆ ਕੀ ਹੋਇਆ?
ਲਾਲਜੀਤ ਭੁੱਲਰ ਹੋਇਆ।
ਆ ਕੀ ਹੋਇਆ?
ਲਾਲਜੀਤ ਭੁੱਲਰ ਹੋਇਆ।
ਆ ਕੀ ਹੋਇਆ?
ਲਾਲਜੀਤ ਭੁੱਲਰ ਹੋਇਆ।
ਪੰਜਾਬ ਸਰਕਾਰ ਪੰਜਾਬ ਸਰਕਾਰ ਲਾਲਜੀਤ ਭੁੱਲਰ ਲਾਲਜੀਤ ਭੁੱਲਰ, ਲਾਲਜੀਤ ਭੁੱਲਰ ਲਾਲਜੀਤ ਭੁੱਲਰ ਲਾਲਜੀਤ ਭੁੱਲਰ
ਮੁਰਦਾਬਾਦ! ਮੁਰਦਾਬਾਦ! ਹਾਏ ਹਾਏ! ਹਾਏ ਹਾਏ! ਹਾਏ ਹਾਏ! ਮੁਰਦਾਬਾਦ! ਲਾਲਜੀਤ ਸਿੰਘ ਭੁੱਲਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਲਾਲਜੀਤ ਸਿੰਘ ਭੁੱਲਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਘੇਰਾ ਖੋਲ ਦਿਓ, ਘੇਰਾ ਖੋਲ ਦਿਓ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹਾਂਜੀ ਕੱਲਾ ਜੀ, ਅੱਜ ਕੀ ਕਾਰਨ ਹੋ ਗਿਆ ਜਿਹੜਾ ਲਾਲਜੀਤ ਭੁੱਲਰ ਦੇ ਜਿਹੜੇ ਪੁਤਲੇ ਫੂਕਣੇ ਪੈ ਰਹੇ ਤੁਹਾਨੂੰ?
ਮੈਂ ਰਵਿੰਦਰ ਕੱਲਾ ਰਾਮਗੜੀਆ ਬਰਾਦਰੀ ਚੋਂ ਆ ਔਰ ਰਾਮਗੜੀਆ ਹੋਣ ਦਾ ਬਹੁਤ ਫਖਰ ਕਰਦਾ। ਜਿਹੜੀ ਸਾਡੀ ਬਰਾਦਰੀ ਆ, ਇਹਦਾ ਪਿਛੋਕੜ ਇਤਿਹਾਸ ਪੜ੍ਹ ਲਓ, ਦੇਖ ਲਓ ਵੀ ਸਾਡੇ ਜਿਹੜੇ ਪੁਰਵਜ ਸੀਗੇ, ਉਹਨਾਂ ਨੇ ਕਿੰਨੇ ਕਿੰਨੇ ਵੱਡੇ ਕੰਮ ਕੀਤੇ। ਬਾਰਾਂ ਮਿਸਲਾਂ ਹੋਈਆਂ ਸਿੱਖ ਰਾਜ ਦੀਆਂ, ਜਿਹਦੇ ਵਿੱਚ ਇੱਕ ਇੱਕ ਮਿਸਲ ਦਾ ਮੁਖੀਆ ਜੱਸਾ ਸਿੰਘ ਰਾਮਗੜੀਆ ਸੀ। ਫਿਰ ਜਦੋਂ ਹਰਮੰਦਰ ਸਾਹਿਬ ਦੇ ਵਿੱਚ ਇਹਨਾਂ ਨੇ ਨਾਚ ਕਰਵਾਏ, ਉਹਦਾ ਸਿਰ ਵੱਢਣ ਵਾਲਾ ਵੀ ਸੁੱਖਾ ਸਿੰਘ ਰਾਮਗੜੀਆ ਸੀ। ਹੋਰ ਵੀ ਵੀਹ ਮਿਸਾਲਾਂ ਆ। ਮੈਂ ਭੁੱਲਰ ਨੂੰ ਦੱਸਣਾ ਚਾਹੁੰਦਾ ਵੀ ਗੁਰੂ ਨਾਨਕ ਦੇਵ ਜੀ ਤੇਰੇ ਵਰਗੇ ਰਜਵਾੜੇ ਦੇ ਘਰ ਨਹੀਂ ਸੀ ਗਏ, ਇੱਕ ਕਿਰਤੀ ਭਾਈ ਲਾਲੋ ਦੇ ਘਰ ਸਤਾਰਾਂ ਦਿਨ ਰਹੇ ਸੀ। ਇਹ ਰਜਵਾੜਾ ਸ਼ਾਹੀ ਜਿਹੜੀਆਂ ਇਹ ਗੱਲਾਂ ਕਰਦਾ। ਬਾਕੀ ਗੱਲ ਜੇ ਦੂਸਰੇ ਦੂਜੇ ਭਰਾਵਾਂ ਦੀ ਕਰੀਏ, ਸਾਡੀ ਦੂਜੀ ਬਰਾਦਰੀ ਨੂੰ ਪੁੱਛਿਆ, ਉਹਨਾਂ ਦੀ ਜਿੰਨੀ ਤੱਕ ਕੁਰਬਾਨੀ ਹੈ ਹੀ ਨਹੀਂ ਕਿਸੇ ਦੀ। ਟੋਡਰਮਲ ਜੀ ਜਦੋਂ ਦਸਵੇਂ ਪਾਤਸ਼ਾਹ ਦੇ ਦੋਏ ਬੇਟੇ ਸ਼ਹੀਦ ਕੀਤੇ ਆ ਤੇ ਉਹਨਾਂ ਨੂੰ ਕੋਈ ਜ਼ਮੀਨ ਨਹੀਂ ਦਿੰਦਾ ਸੀ ਸੰਸਕਾਰ ਕਰਨ ਨੂੰ, ਤੇ ਟੋਡਰਮਲ ਜੀ ਸੁਨਿਆਰਾ ਬਰਾਦਰੀ ਚੋਂ ਸਨ। ਦੁਨੀਆ ਦੀ ਅੱਜ ਤੱਕ ਵੀ ਸਾਰਿਆਂ ਨਾਲੋਂ ਮਹਿੰਗੀ ਜ਼ਮੀਨ ਟੋਡਰਮਲ ਜੀ ਨੇ ਥੱਲੇ ਸੋਨੇ ਦੀਆਂ ਮੋਹਰਾਂ ਵਿਛਾਤੀਆਂ ਸੀਗੀਆਂ। ਇਹ ਕੌਮਾਂ ਇੰਨੀਆਂ ਬਹਾਦਰ ਆ, ਇੰਨਾ ਕੁਛ ਇਹਨਾਂ ਨੇ ਪੰਥ ਨੂੰ ਦਿੱਤਾ। ਜੇ ਗੱਲ ਕਰੀਏ ਕੌਮ ਦੀ ਤੇ ਰਾਮ ਆਪਣੇ ਰਾਮਗੜੀਆਂ ਵਿੱਚੋਂ ਬਾਬਾ ਰਾਮ ਸਿੰਘ ਜੀ ਕੋਕਾ ਹੀ ਨਹੀਂ ਬਰਾਬਰੀ, ਕਿੰਨੀਆਂ ਕਿੰਨੀਆਂ ਸ਼ਹੀਦੀਆਂ, ਕਿੰਨੀਆਂ ਕੁਰਬਾਨੀਆਂ ਕੀਤੀਆਂ। ਜੇ ਅੱਜ ਦਾ ਨਾਂ ਲਵਾਂ, ਹੋਰ ਬੰਨੇ ਗੱਲ ਜਾਂਦੀ ਹੈ ਨਾ, ਸਿਆਸਤ ਦੀਆਂ ਗੱਲਾਂ ਕਰਦੇ ਆ। ਅੱਜ ਵੀ ਸਾਡੇ ਬਰਾਦਰੀ ਦੇ ਵਿੱਚੋਂ ਮੈਂ ਰਾਜਜੀਤ ਭੁੱਲਰ ਨੂੰ ਸੁਚੇਤ ਕਰਦਾ, ਤੂੰ ਖੜ ਕੇ ਮਾਈਕ ਤੇ ਬੜਕਾਂ ਮਾਰਦਾ, ਤੂੰ ਸਾਨੂੰ ਕਿਸੇ ਇੱਕ ਨੂੰ ਸੱਦ, ਬੋਲ ਕਿੱਥੇ ਆਈਏ। ਅਸੀਂ ਸਿੱਖ ਸਿੱਖ ਕੌਮ ਦੇ ਸਿੱਖ ਕੌਮ ਚੋਂ ਆ। ਤੂੰ ਹਰਮੰਦਰ ਸਾਹਿਬ ਅੱਜ ਵੀ ਦੇਖ ਲਾ, ਜੱਸਾ ਸਿੰਘ ਰਾਮਗੜੀਏ ਨੇ ਲਾਲ ਕਿਲੇ ਤੇ ਅਟੈਕ ਕਰਕੇ ਜਿੱਥੇ ਮੁਗਲ ਬਾਦਸ਼ਾਹੀਆਂ ਮੁਗਲ ਬਾਦਸ਼ਾਹੀਆਂ ਰਾਜਕਸ਼ ਕਰਦੀਆਂ ਸੀ, ਉਹ ਸੈੱਲ ਘੋੜਿਆਂ ਦੇ ਮਗਰ ਬੰਨ ਕੇ ਲਿਆ ਕੇ ਜੱਸਾ ਸਿੰਘ ਰਾਮਗੜੀਏ ਨੇ ਅੱਜ ਵੀ ਹਰਮੰਦਰ ਸਾਹਿਬ 'ਚ ਪਈ ਆ। ਤੁਸੀਂ ਜਾ ਕੇ ਦੇਖ ਲਓ, ਰਾਮਨੌਣੀ ਕਿਲਾ ਹੁੰਦਾ ਸੀ ਜਿੱਥੇ ਰਾਮਗੜੀਆ ਪੁੰਗੇ ਆ। ਇਹ ਸਾਨੂੰ ਘਟੀਆ ਭਾਸ਼ਾ ਨਾਲ ਬੁਲਾਉਂਦਾ। ਦੂਸਰੀ ਮੈਂ ਸ਼ਹਿਰ ਨਿਵਾਸੀਆਂ ਨੂੰ, ਮਨੀਸ਼ ਜੀ ਹੁਣਾਂ ਨੂੰ, ਮੇਰਾ ਛੋਟਾ ਭਾਂਜਾ ਨਾਲ ਸਾਡਾ ਐਕਸ ਪ੍ਰੈਜ਼ੀਡੈਂਟ ਮਨੂ, ਬਾਕੀ ਸਾਰੇ ਡਾਕਟਰ ਸਾਹਿਬ ਆਏ ਸੀ, ਜਿੰਨੀ ਵੀ ਮੇਰੀ ਬਰਾਦਰੀ ਖੜੀ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਆਦਰ ਕਰਦਾ, ਆਇਆਂ ਨੂੰ ਜੀ ਆਇਆਂ ਕਹਿੰਦਾ। ਮੇਰੇ ਭਰਾ ਮੱਲੀਆਂ ਤੋਂ ਚੱਲ ਕੇ ਆਏ, ਸਾਰੇ ਜਿੰਨੇ ਵੀ ਆਏ, ਆਪਾਂ ਏਕੇ ਦਾ ਭਾਈਚਾਰੇ ਦਾ ਸਬੂਤ ਦਿੱਤਾ, ਬਹੁਤ ਚੰਗੀ ਗੱਲ ਆ। ਤੇ ਜੇ ਆਪਾਂ ਇਦਾਂ ਇਕੱਠੇ ਰਵਾਂਗੇ ਤੇ ਇਹ ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕਰਦਾ ਵੀ ਇਦਾਂ ਦੇ ਗੰਦੇ ਮੰਤਰੀ ਰੱਖੇ ਹੋਏ ਆ ਤੁਸੀਂ, ਕਹਿੰਦੇ ਸਾਡੇ ਵਰਗੀ ਸਰਕਾਰ ਨਹੀਂ ਕੋਈ। ਇਹ ਤੁਸੀਂ ਕੀ ਕੀਤਾ ਉਦੋਂ ਦਾ? ਸਾਨੂੰ ਅੱਜ ਮਜਬੂਰਨ ਸੜਕਾਂ ਤੇ ਆਉਣਾ ਪਿਆ। ਧੰਨਵਾਦ।
ਕੀ ਮੰਗ ਕੀ ਹੈ?
ਇਹਨੂੰ ਐਮਪੀ ਦੀ ਟਿਕਟ ਦਿੱਤੀ, ਉਹ ਵਾਪਸ ਲਈ ਜਾਵੇ। ਇਹ ਬੰਦਾ ਇਸ ਲਾਇਕ ਨਹੀਂ ਹੈਗਾ। ਤੇ ਮਾਫੀ ਇਕੱਠੀ ਕਰਕੇ ਮਾਫੀ ਮੰਗੇ ਮੈਂ ਗਲਤੀ ਕੀਤੀ ਆ।
ਦਿਨੀ ਇਸ ਨਿਕੰਮੀ ਸਰਕਾਰ ਦਾ ਇੱਕ ਨਿਕੰਮਾ ਮੰਤਰੀ, ਉਹਦੀ ਜੋ ਘਟੀਆ ਸ਼ਬਦਾਵਲੀ, ਉਹਦੀ ਅਸੀਂ ਅੱਜ ਸਖਤ ਨਿੰਦਿਆ ਕਰਦੇ ਹਾਂ। ਔਰ ਮੈਂ ਤੁਹਾਡੇ ਮਾਧਿਅਮ ਨਾਲ ਸਮੂਹ ਸਮਾਜ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ ਆਜ਼ਾਦੀ ਤੋਂ ਬਾਅਦ ਬੜੀ ਮੁਸ਼ਕਲ ਦੇ ਨਾਲ ਅੱਜ ਆਪਾਂ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ ਖੜੇ ਹਾਂ। ਉਹਨਾਂ ਦੇ ਸੁੰਦਰ ਸੰਵਿਧਾਨ ਦੀ ਰਚਨਾ ਦੇ ਨਾਲ ਅਸੀਂ ਸਾਰੇ ਭਾਈਚਾਰਕ ਸਾਂਝ ਦੇ ਨਾਲ ਰਲ ਮਿਲ ਕੇ ਰਹਿੰਦੇ ਹਾਂ ਔਰ ਇਸ ਦੇਸ਼ ਦੀ ਏਕਤਾ, ਅਖੰਡਤਾ ਔਰ ਭਾਈਚਾਰਕ ਸਾਂਝ ਨੂੰ ਜੋ ਇਹ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਅਸੀਂ ਕਦੀ ਵੀ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਔਰ ਇਹਨਾਂ ਦੀ ਜੋ ਇਹ ਸੋਚ ਹੈ, ਇਹਦੇ ਖਿਲਾਫ ਅਸੀਂ ਜਿੱਥੇ ਤੱਕ ਵੀ ਲੜਾਈ ਲੜਾਂਗੇ, ਉਹ ਜੋ ਸਾਨੂੰ ਸਾਰੇ ਕਹਿਣਗੇ ਅਸੀਂ ਉਦਾਂ ਹੀ ਲੜਦੇ ਰਵਾਂਗੇ। ਮੈਂ ਅੱਜ ਬਹੁਤ ਫਿਕਰ ਦੇ ਨਾਲ ਸਾਡੇ ਜੋ ਇੱਥੇ ਵਿਸ਼ਵਕਰਮਾ ਮੰਦਿਰ ਸੁਸਾਇਟੀ, ਉਹਦੇ ਪ੍ਰਧਾਨ ਰਵਿੰਦਰ ਕੱਲਾ ਜੀ, ਪਾਲੀ ਜੀ ਤੇ ਹੋਰ ਅਹੁਦੇਦਾਰ ਸਾਹਿਬਾਨ ਤੇ ਮਾਨ ਸਾਹਿਬ ਸਾਡੇ, ਜਿਨ੍ਹਾਂ ਦੇ ਸਦਕਾ ਨਕੋਦਰ ਦਾ ਨਾਮ ਦੁਨੀਆ ਦੇ ਵਿੱਚ ਚੱਲਦਾ ਹੈ। ਮੈਂ ਬਹੁਤ ਫਿਕਰ ਦੇ ਨਾਲ ਇੱਥੇ ਖੜਾ ਹੋ ਕੇ ਬਹੁਤ ਇਮਾਨਦਾਰੀ ਦੇ ਨਾਲ ਇਹ ਗੱਲ ਕਹਿਣਾ ਕਿ ਅਸੀਂ ਇਹ ਦੇਸ਼ ਤੋੜਨ ਵਾਲੀਆਂ ਜਿਹੜੀਆਂ ਗੱਲਾਂ ਔਰ ਸਾਡੇ ਸਮਾਜ ਨੂੰ ਵੰਡਣ ਵਾਲੀਆਂ ਗੱਲਾਂ, ਉਹਨਾਂ ਨੂੰ ਜਿੱਥੇ ਤੱਕ ਨੱਥ ਪਾ ਸਕੇ ਪਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਜੈ ਹਿੰਦ।
ਹਾਂਜੀ ਮਨੀਸ਼ ਜੀ, ਅੱਜ ਲਾਲਜੀਤ ਭੁੱਲਰ ਜਿਹੜੇ ਮੰਤਰੀ ਨੇ, ਉਹਨਾਂ ਦੇ ਪੁਤਲੇ ਫੂਕੇ ਜਾ ਰਹੇ ਨੇ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਬੜੀ ਮੰਦਭਾਗੀ ਗੱਲ ਹੈ ਕਿ ਜਿਹੜਾ ਇਦਾਂ ਦੇ ਰੁਤਬੇ ਦੇ ਹੋਣ ਦੇ ਬਾਵਜੂਦ ਇੰਨੀ ਮਿਨਿਸਟਰੀਅਲ ਤੁਸੀਂ ਤੁਹਾਨੂੰ ਅਹੁਦਾ ਦਿੱਤਾ ਹੈ ਤੁਹਾਡੀ ਸਰਕਾਰ ਨੇ, ਤੁਸੀਂ ਉਹਦਾ ਨਾਜਾਇਜ਼ ਫਾਇਦਾ ਲੈਂਦੇ ਹੋ ਔਰ ਟਿੱਪਣੀਆਂ ਕਰਦੇ ਹੋ ਗਲਤ। ਜਾਤ ਪਾਤ ਦੇ ਵਿੱਚ ਲੋਕਾਂ ਨੂੰ ਤੁਸੀਂ ਵੰਡਣਾ ਚਾਹੁੰਦੇ ਹੋ। ਰੇਸਿਜ਼ਮ ਜਿਹੜਾ ਆ, ਸਾਰੀ ਦੁਨੀਆ ਦੇ ਵਿੱਚ ਲੋਕ ਏਕੇ ਦਾ, ਭਾਈਚਾਰੇ ਦਾ, ਸਾਂਝ ਦਾ ਮੈਸੇਜ ਦਿੰਦੇ ਆ। ਸਾਡੇ ਵੱਡੇ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ, ਜਿਨ੍ਹਾਂ ਨੇ ਸੰਵਿਧਾਨ ਰਚਇਤਾ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਨਾਂ ਨੇ ਹਰੇਕ ਨੂੰ ਇੱਕ ਸਮਾਨ ਨਾਗਰਿਕਤਾ ਦਾ ਅਧਿਕਾਰ ਦਵਾਇਆ, ਨਾ ਕਿ ਉਹਨਾਂ ਨੇ ਕਿਸੇ ਨੂੰ ਜਾਤ ਪਾਤ ਦੇ ਆਧਾਰ ਤੇ ਕਿਸੇ ਤੇ ਸ਼ੁਰੂਆਤ ਕੀਤੀ। ਸੋ ਇਹਨਾਂ ਨੇ ਮੰਤਰੀਆਂ ਨੇ ਜਿੱਦਾਂ ਹੀ ਕੁਰਸੀਆਂ ਇਹਨਾਂ ਨੂੰ ਮਿਲਦੀਆਂ, ਇਹ ਆਪਣੇ ਆਪ ਨੂੰ ਪਤਾ ਨਹੀਂ ਕੀ ਰਜਵਾੜੇ ਸਮਝਣ ਲੱਗ ਜਾਂਦੇ ਆ ਕਿ ਜੋ ਅਸੀਂ ਕਿਸੇ ਦੀ ਜਾਤ ਪਾਤ ਤੇ ਕਿਸੇ ਸਮਾਜ ਦੇ ਉੱਤੇ ਟਿੱਪਣੀ ਕਰਾਂਗੇ, ਹਰ ਕੋਈ ਝੱਲ ਲਊਗਾ। ਅੱਜ ਸਾਡੇ ਨਕੋਦਰ ਦੇ ਵਿੱਚ ਹਰੇਕ ਬੰਦੇ ਨੇ ਕਿਸੇ ਵੀ ਜਾਤ ਪਾਤ ਤੋਂ, ਕਿਸੇ ਵੀ ਪੋਲੀਟੀਕਲ ਪਾਰਟੀ ਤੋਂ ਉੱਪਰ ਉੱਠ ਕੇ ਇਸ ਸਾਂਝ ਦਾ ਇੱਕ ਮੈਸੇਜ ਦਿੱਤਾ ਕਿ ਅਸੀਂ ਜਦੋਂ ਸਾਡੀ ਇਹ ਬਰਾਦਰੀਆਂ ਦੀ ਗੱਲ ਆਊਗੀ ਜਾਂ ਕਿਤੇ ਜਾਤ ਪਾਤ ਦੀ ਗੱਲ ਆਊਗੀ ਤਾਂ ਅਸੀਂ ਇੱਕੋ ਹੀ ਹਾਂ। ਅਸੀਂ ਇਨਸਾਨੀਅਤ ਨੂੰ ਮੰਨਦੇ ਹਾਂ ਔਰ ਇਨਸਾਨੀ ਤੌਰ ਦੇ ਉੱਤੇ ਅਸੀਂ ਸਾਰੇ ਇੱਕ ਦੂਜੇ ਨਾਲ ਬਾਹਾਂ 'ਚ ਬਾਹਾਂ ਪਾ ਕੇ, ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕੀ ਕਰਨੀ ਹੈ ਜੀ? ਮੰਗ ਤਾਂ ਸਪਸ਼ਟ ਬਣਦੀ ਹੈ ਕਿ ਇਹਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਹੈ ਔਰ ਇਹਨੂੰ ਬਰਖਾਸਤੀ ਕਰਨੀ ਚਾਹੀਦੀ ਹੈ ਔਰ ਇਹਨੂੰ ਕੋਈ ਵੀ ਇਦਾਂ ਦੀ ਲੀਡਰਸ਼ਿਪ ਦੇ ਵਿੱਚੋਂ ਕੱਢ ਕੇ ਇਹਨੂੰ ਐਮਪੀ ਜਾਂ ਐਮਐਲਏ ਦੇ ਕੋਟੇ ਦੇ ਵਿੱਚੋਂ ਬਿਲਕੁਲ ਇਹਨੂੰ ਟਿਕਟ ਨਹੀਂ ਦੇਣੀ ਚਾਹੀਦੀ। ਜੇ ਭਗਵੰਤ ਮਾਨ ਸਰਕਾਰ ਆਪਣੇ ਆਪ ਨੂੰ ਇਮਾਨਦਾਰ ਸਰਕਾਰ ਦੱਸਦੀ ਆ ਤੇ ਹੁਣ ਤੋਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਦੀ ਬਰਖਾਸਤ ਦੀ ਅਸੀਂ ਮੰਗ ਕਰਦੇ ਹਾਂ। ਜੇ ਬਰਖਾਸਤ ਕਰੂਗਾ ਤੇ ਅਸੀਂ ਸਮਝਾਂਗੇ ਕਿ ਇਹ ਇਮਾਨਦਾਰੀ ਨਾਲ ਕੁਝ ਕਰਨਾ ਚਾਹੁੰਦੇ ਆ, ਨਹੀਂ ਤਾਂ ਇਹ ਸਾਰੇ ਸਮਾਜ ਨੂੰ ਵੰਡਣ ਹੀ ਆਏ ਆ ਤੇ ਭੰਡਣ ਹੀ ਆਏ ਆ, ਤੇ ਜਿਹੜੀ ਅਸੀਂ ਇਹ ਪੂਰੀ ਜਨਤਾ ਸਮਝ ਚੁੱਕੀ ਆ, ਭੰਡਣ ਨਹੀਂ ਦਊਗੀ।
ਪ੍ਰੋਟੈਸਟ ਹੋਰ ਤੇਜ਼।
ਇਹ ਪ੍ਰੋਟੈਸਟ ਨੇ ਤਾਂ ਹੋਰ ਜ਼ਮੀਨੀ ਲੈਵਲ ਤੇ ਔਰ ਇਹਨੂੰ ਪੂਰੇ ਸ਼ਹਿਰਾਂ ਦੇ ਵਿੱਚ ਹੋਰ ਤੇਜ਼ੀ ਨਾਲ ਕੀਤਾ ਜਾਊਗਾ। ਜੇ ਉਹਨਾਂ ਨੇ ਇਸ ਮੰਗ ਨੂੰ ਨਾ ਪੂਰਾ ਕੀਤਾ, ਰੋਜ਼ ਪੁਤਲੇ ਫੂਕਾਂਗੇ, ਰੋਜ਼ ਇਹਨਾਂ ਦਾ ਵਿਰੋਧ ਕਰਾਂਗੇ, ਭਗਵੰਤ ਮਾਨ ਸਰਕਾਰ ਦਾ ਵੀ ਵਿਰੋਧ ਕਰਾਂਗੇ ਜੇ ਉਹਨੇ ਸਖਤ ਐਕਸ਼ਨ ਨਹੀਂ ਲਿੱਤਾ। ਸੋ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ, ਭਗਵੰਤ ਮਾਨ ਜੀ ਕੋਲੋਂ ਕਿ ਉਹ ਇੱਕ ਸੀਐਮ ਹੋਣ ਦੇ ਨਾਤੇ ਲੋਕਾਂ ਨੂੰ ਜਾਤ ਪਾਤ ਤੋਂ ਵੰਡਣ ਤੋਂ ਇਹਨਾਂ ਨੂੰ ਰੋਕਣ ਔਰ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨ। ਜੈ ਹਿੰਦ, ਜੈ ਭਾਰਤ।
ਘਟਨਾ ਇਹ ਵਾਪਰੀ ਆ, ਇੱਕ ਪੰਜਾਬ ਸੂਬੇ ਦੇ ਆਮ ਆਦਮੀ ਪਾਰਟੀ ਦੇ ਮੰਤਰੀ ਵੱਲੋਂ ਜੋ ਅਪਸ਼ਬਦਾਵਲੀ ਜਿਹੜੀ ਆ ਉਹਦੀ ਵਰਤੋਂ ਕੀਤੀ ਗਈ ਆ, ਇਹ ਸਮਝਣ ਚ ਅਸੀਂ ਸਾਰੇ ਵਿਫਲ ਹੋਏ ਆ ਕਿ ਇੱਕ ਪੰਜਾਬ ਨੇ ਇਹਨਾਂ ਦੇ ਬਾਨਵੇਂ ਵਿਧਾਇਕਾਂ ਨੂੰ ਚੁਣ ਕੇ ਭੇਜਿਆ, ਪੰਜਾਬ ਨੇ ਇਹਨਾਂ ਤੇ ਯਕੀਨ ਕੀਤਾ ਔਰ ਇਹਨਾਂ ਦੇ ਮੰਤਰੀਆਂ ਦੀ ਉਹ ਸ਼ਬਦਾਵਲੀ, ਇਹਨੂੰ ਮੈਂ ਦੱਸਣਾ ਚਾਹੁੰਦਾ ਕਿ ਜੇਕਰ ਪੰਜਾਬ ਤਾਂ ਚਲੋ ਬਹੁਤ ਵੱਡਾ ਆ, ਰਾਮਗੜੀਆ ਪਰਿਵਾਰ ਦੀ ਗੱਲ ਕਰ ਲਵਾਂ, ਨਕੋਦਰ ਇੱਕ ਮਾਲਾ ਵਾਂਗੂ ਪਰੋਇਆ ਹੋਇਆ ਸ਼ਹਿਰ ਹੈ। ਆਉਣ ਵਾਲੀਆਂ ਚੋਣਾਂ ਜਿਹੜੀਆਂ ਲੋਕ ਸਭਾ ਦੀਆਂ, ਸਭ ਨੇ ਦੱਸ ਦੇਣਾ ਹੈ ਕੌਣ ਕਿੱਥੇ ਕਿੰਨੇ ਪਾਣੀ 'ਚ ਆ। ਔਰ ਭਗਵੰਤ ਮਾਨ ਜੀ, ਇੰਨੇ ਦਿਨ ਹੋ ਗਏ ਤੁਸੀਂ ਸੁੱਤੇ ਪਏ। ਇੱਕ ਪਾਸੇ ਤਾਂ ਆਪਾਂ ਲੋਕਾਂ ਨੂੰ ਇਹ ਕਹਿੰਦੇ ਆ ਕਿ ਜਿਹੜਾ ਪੰਜਾਬ ਹੈ ਅਸੀਂ ਸਾਰਿਆਂ ਨੂੰ ਨਾਲ ਲੈ ਕੇ, ਮੈਨੂੰ ਤਾਂ ਇਹ ਹਾਲਾਤ ਲੱਗਦੇ ਆ ਤੁਸੀਂ ਇਹੋ ਜਿਹੀ ਨਿਕੰਮੀ ਸਰਕਾਰ ਹੈ ਜਿਹੜੀ ਸਾਰਿਆਂ ਨੂੰ ਜਾਤਾਂ ਪਾਤਾਂ 'ਚ ਵੰਡ ਰਹੀ ਆ। ਤੁਹਾਨੂੰ ਕਿਹਨੇ ਅਧਿਕਾਰ ਦੇਤਾ ਤੁਹਾਡੇ ਮੰਤਰੀ ਨੂੰ ਕਿਸੇ ਦੀ ਜਾਤ ਪਾਤ ਤੇ ਗੱਲ ਕਰਨ ਦਾ? ਇਨਸਾਨੀਅਤ ਵੱਡੀ ਹੈ, ਗੁਰੂ ਸਾਹਿਬ ਵੀ ਇਹੀ ਕਹਿੰਦੇ ਨੇ, ਪਰ ਇਦਾਂ ਦੇ ਮਾੜੇ ਹਾਲਾਤ ਪੈਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਤੇ, ਉਹਨਾਂ ਦੀ ਮੰਤਰੀਆਂ ਨੇ ਕਰ ਦਿੱਤੇ ਆ। ਇਹੋ ਜਿਹੇ ਲਈ ਤਾਂ ਦਸ ਮਿੰਟ ਦੇ ਵਿੱਚ ਵਿੱਚ ਇਹਦਾ ਰੈਜ਼ਿਗਨੇਸ਼ਨ ਲੈਣਾ ਚਾਹੀਦਾ ਸੀ ਸਰਕਾਰ ਨੂੰ। ਇਹਦਾ ਮਤਲਬ ਸਰਕਾਰ ਵੀ ਕਿਹੜਾ ਆ ਸਾਡਾ ਸਾਰਿਆਂ ਦਾ ਤਮਾਸ਼ਾ ਦੇਖ ਰਹੀ ਆ। ਇਹ ਚੰਗੀਆਂ ਗੱਲਾਂ ਨਹੀਂ ਕਿਹੜੀਆਂ ਆਮ ਆਦਮੀ ਪਾਰਟੀ ਦੇ ਸਰਕਾਰ ਦੀਆਂ। ਇਹ ਸਾਬਤ ਕਰਦੀਆਂ ਨੇ ਕਿ ਇਹ ਸਿਰਫ ਆਪਣੀਆਂ ਕਿਹੜੀਆਂ ਵਿਧਾਇਕ ਪੁਣਾ ਜਾਂ ਮੈਂਬਰ ਆਫ ਪਾਰਲੀਮੈਂਟ ਜਿੱਤ ਕੇ ਆਪਣੀਆਂ ਇੰਜੋਏ ਕਰਦੀਆਂ ਨੇ। ਇਹ ਪੰਜਾਬ ਨੇ ਹੁਣ ਸਹਿਣਾ ਨਹੀਂ ਔਰ ਇਹਨਾਂ ਨੂੰ ਯਕੀਨ ਦਿਵਾਉਣਾ ਕਿ ਆਉਣ ਵਾਲੀ ਲੋਕ ਸਭਾ 'ਚ ਜਿੱਥੇ ਜਿੱਥੇ ਵੀ ਜਾਣਗੇ, ਕੱਲੀ ਰਾਮਗੜੀਆ ਪਰਿਵਾਰ ਨਹੀਂ, ਸੁਨਿਆਰਾ ਪਰਿਵਾਰ ਨਹੀਂ, ਸਾਰੀਆਂ ਹੀ ਕੌਮਾਂ ਇਹਨਾਂ ਦਾ ਵਿਰੋਧ ਕਰੂਗੀਆਂ, ਕਿਉਂਕਿ ਅਸੀਂ ਸਾਰੇ ਇੱਕ ਮਾਲਾ 'ਚ ਪਰੋਏ ਹੋਏ ਹਾਂ।
ਪਟਾਰਾ ਸਾਹਿਬ, ਲੱਗਦਾ ਨਹੀਂ ਕਿ ਪਹਿਲਾਂ ਗਲਤੀ ਕਰ ਲੈਣੀ, ਬਾਅਦ ਚ ਮਾਫੀ ਮੰਗ ਲੈਣੀ?
ਦੇਖੋ, ਗਲਤੀ ਕਿਹੜੇ ਸ਼ਬਦ ਹੁੰਦੇ ਨਾ ਜੀ, ਇਹ ਪ੍ਰਮਾਤਮਾ ਦਾ ਵੀ ਕਿਹਾ, ਕਿਹੜੇ ਸ਼ਬਦ ਹੁੰਦੇ ਆ ਇਹ ਵਾਪਸ ਨਹੀਂ ਹੁੰਦੇ ਜੀ ਕਦੀ ਵੀ। ਇਹ ਤੁਹਾਡੀ ਸੋਚ ਕਿਹੜੀ ਹੈ ਤੁਹਾਡੇ ਸ਼ਬਦਾਂ 'ਚ ਆਉਂਦੀ ਆ। ਆਮ ਆਦਮੀ ਪਾਰਟੀ ਦੀ ਕਿਹੜੀ ਸੋਚ, ਨਿਕੰਮੀ ਸੋਚ ਹੈ, ਇਹ ਇਹਨਾਂ ਦੀ ਸ਼ਬਦਾਵਲੀ ਹੈ ਔਰ ਇਹਨਾਂ ਨੇ ਇਹ ਦੱਸ ਦਿੱਤਾ ਆ। ਮੈਂ ਤਾਂ ਸਿਰਫ ਅਪੀਲ ਕਰਦਾ ਕਿ ਇਹੋ ਜਿਹੇ ਨਿਕੰਮਿਆਂ ਨੂੰ ਆਉਣ ਵਾਲੀ ਲੋਕ ਸਭਾ 'ਚ ਆਪਣੇ ਦਰਵਾਜ਼ੇ ਨਾ ਖੋਲੀਏ ਇਹਨਾਂ ਨੂੰ, ਕਿਉਂਕਿ ਇੱਕ ਜ਼ਰੂਰ ਗੱਲ ਹੁੰਦੀ ਹੈ ਕਿ ਰਿਜ਼ੈਂਟਮੈਂਟ ਹਰ ਕਿਸੇ 'ਚ ਹੁੰਦੀ ਹੈ। ਸਾਡਾ ਜਨਮ ਆ ਸੀ ਨਕੋਦਰ ਦਾ, ਨਕੋਦਰ ਦਾ ਇਤਿਹਾਸ ਕੱਢ ਕੇ ਦੇਖੋ, ਅਹਿਮ ਰੋਲ ਰਾਮਗੜੀਆ ਪਰਿਵਾਰ ਦਾ ਹਰ ਪੱਖ 'ਚ ਰਿਹਾ ਆ। ਆ ਇਹਨਾਂ ਨੇ ਚੈਰੀਟੇਬਲ ਹਸਪੀਟਲ ਨਕੋਦਰ ਹੀ ਆ ਜੀ, ਕਿੰਨੇ ਮਰੀਜ਼ ਆਉਂਦੇ ਨੇ, ਇਹ ਰਾਮਗੜੀਆ ਪਰਿਵਾਰ ਨੇ ਬਣਾਇਆ। ਇਸ ਤੋਂ ਭਾਵ ਇਹ ਹੈ ਕਿ ਇਹਨਾਂ ਨੇ ਤਾਂ ਚਾਹੇ ਤਾਂ ਆਜ਼ਾਦੀ ਦੀ ਗੱਲ ਕਰ ਲਈਏ, ਚਾਹੇ ਆਜ਼ਾਦੀ ਤੋਂ ਪਹਿਲੀਆਂ ਗੱਲਾਂ ਕਰ ਲਈਏ, ਇਹਨਾਂ ਨੇ ਤਾਂ ਸਾਰਿਆਂ ਨੇ ਆਪਣਾ ਪਲੇ ਰੋਲ ਕੀਤਾ ਆ। ਇਹਨਾਂ ਨੂੰ ਤਾਂ ਮਿਲਿਆ ਮਿਲਾਇਆ ਸਭ ਕੁਝ ਮਿਲਿਆ, ਇਹਨਾਂ ਦੀ ਤਾਂ ਮਿਹਨਤ ਵੀ ਨਹੀਂ। ਦੇਸ਼ ਪ੍ਰਤੀ ਆਮ ਆਦਮੀ ਪਾਰਟੀ ਦੀ ਕੀ ਦੇਣ ਹੈ? ਸਿਰਫ ਕਰਪਸ਼ਨ ਆ। ਦਿੱਲੀ 'ਚ ਇਹਨਾਂ ਦਾ ਕਿਹੜਾ ਵੱਡਾ ਹੈੱਡ ਆ, ਫੜਿਆ ਨਾ ਜੀ ਈਡੀ ਨੇ। ਮੈਨੂੰ ਲੱਗਦਾ ਆਉਣ ਵਾਲਾ ਵਕਤ ਆ, ਜੋ ਜੋ ਬੋਲਦੇ ਆ ਸਾਰੇ ਹੌਲੀ ਹੌਲੀ ਅੜਿੱਕੇ ਆ ਜਾਣੇ ਜੀ ਸਾਰਿਆਂ ਦੇ।
ਪਟਾਰਾ ਸਾਹਿਬ, ਇਹ ਜਿਹੜਾ